ਜਦੋਂ ਵੱਡੇ ਵੱਡੇ ਹਸਪਤਾਲਾਂ ਦੇ ਵੱਡੇ ਵੱਡੇ ਡਾਕਟਰ ਜਵਾਬ ਦੇ ਦੇਣ, ਉਸ ਤੋਂ ਬਾਅਦ ਲੋਕ ਇੱਥੇ ਆਉਂਦੇ ਨੇ। ਦੋਸਤੋ, ਬਿਮਾਰੀ ਕਿੰਨੀ ਵੀ ਪੁਰਾਣੀ, ਕਿੰਨੀ ਵੀ ਵੱਡੀ ਹੋਵੇ, ਇੱਥੇ ਆ ਕੇ ਕਹਿੰਦੇ ਚੁਟਕੀਆਂ 'ਚ ਠੀਕ ਹੋ ਜਾਂਦੀ ਹੈ। ਦੋਸਤੋ, ਕਈ ਲੋਕ ਤਾਂ ਇਸ ਨੂੰ ਵਹਿਮ ਭਰਮ ਵੀ ਕਹਿਣਗੇ, ਪਰ ਜਦੋਂ ਇੱਥੋਂ ਦੇ ਮਰੀਜ਼ ਤੁਹਾਨੂੰ ਦਿਖਾਵਾਂਗੇ ਨਾ, ਤੁਹਾਡੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਜਾਣਗੀਆਂ। ਅਤੇ ਦੋਸਤੋ, ਜਦੋਂ ਇਸ ਚੀਜ਼ ਦੇ ਤੁਹਾਨੂੰ ਪੂਰੀ ਇਹਦੇ ਬਾਰੇ ਜਾਣਕਾਰੀ ਦੇਵਾਂਗੇ ਨਾ, ਉਦੋਂ ਤੁਸੀਂ ਖੁਦ ਸੋਚੋਗੇ ਅਤੇ ਸੋਚਣ ਤੇ ਮਜਬੂਰ ਵੀ ਹੋ ਜਾਓਗੇ ਵੀ ਵਾਕਈ ਯਾਰ ਇਹੋ ਜਿਹਾ ਕੁਝ ਵੀ ਹੁੰਦਾ ਦੁਨੀਆ ਤੇ। ਦੋਸਤੋ, ਪਹਿਲਾਂ ਤੁਹਾਨੂੰ ਇਸ ਜਗ੍ਹਾ ਦੇ ਦਰਸ਼ਨ ਕਰਾ ਦਈਏ। ਜੰਗਲਾਂ ਦੇ ਵਿੱਚ ਬਣੀ ਇਹ ਇੱਕ ਨਿੱਕੀ ਜਿਹੀ ਛੱਪੜੀ ਹੈ, ਤਲਾਅ ਕਹਿ ਸਕਦੇ ਹਾਂ, ਅਤੇ ਇੱਕ ਇਹ ਵਾਲਾ ਜੋ ਤੁਸੀਂ ਮਜ਼ਾਰ ਦੇਖਦੇ ਹੋ ਇਹ ਹੈ। ਦੋਸਤੋ, ਜੰਗਲਾਂ ਦੇ ਵਿੱਚ ਬਣੀ ਹੋਈ ਹੈ, ਹੈਗੀ ਪੰਜਾਬ ਦੇ ਵਿੱਚ ਹੀ ਹੈ। ਕਿਹੜੀ ਇਹ ਜਗ੍ਹਾ, ਕਿਹੜੀ ਥਾਂ ਹੈ, ਕਿਵੇਂ ਤੁਸੀਂ ਨੇ ਆਉਣਾ, ਕਿਹੜੀਆਂ ਕਿਹੜੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ, ਸਾਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਦਰਸ਼ਨ ਕਰਾ ਦਈਏ ਤੁਹਾਨੂੰ ਇਸ ਜਗ੍ਹਾ ਦੇ। ਦੋਸਤੋ, ਬੜੀ ਮੰਨਤ ਵਾਲੀ ਜਗ੍ਹਾ ਹੈ। ਨੇੜੇ ਨੇੜੇ ਦੇ ਕਈ ਪਿੰਡ ਇੱਥੇ ਆ ਕੇ ਨਤਮਸਤਕ ਹੁੰਦੇ ਨੇ ਅਤੇ ਉਹਨਾਂ ਦਾ ਮੰਨਣਾ ਹੈ ਕਿ ਜਿਹੜੀਆਂ ਬਿਮਾਰੀਆਂ ਡਾਕਟਰ ਵੀ ਠੀਕ ਨਹੀਂ ਕਰ ਸਕਦੇ, ਜਿ- ਜਿਹੜੀਆਂ ਬਿਮਾਰੀਆਂ ਡਾਕਟਰ ਵੀ ਮਨਾ ਕਰ ਜਾਂਦੇ ਨੇ, ਹੱਥ ਖੜੇ ਕਰ ਜਾਂਦੇ ਨੇ, ਲੋਕ ਲੱਖਾਂ ਰੁਪਈਆ ਵੱਡੇ ਵੱਡੇ ਹਸਪਤਾਲਾਂ 'ਚ ਖਰਚਣ ਤੋਂ ਬਾਅਦ ਜਦੋਂ ਇੱਥੇ ਆਉਂਦੇ ਨੇ ਨਾ, ਕਹਿੰਦੇ ਇੱਥੇ ਫ੍ਰੀ ਦੇ ਵਿੱਚ ਹੀ ਇਲਾਜ ਹੋ ਜਾਂਦਾ ਹੈ। ਸਿਰਫ ਦਰਸ਼ਨ ਕਰਨ ਦੇ ਨਾਲ ਅਤੇ ਉਸ ਤਲਾਅ ਦੇ ਵਿੱਚ ਨਹਾਉਣ ਦੇ ਨਾਲ ਹਰ ਇੱਕ ਰੋਗ, ਕੋਈ ਕਿੰਨਾ ਵੀ ਪੁਰਾਣਾ ਹੋਵੇ, ਕਿੰਨਾ ਵੀ ਵੱਡਾ ਹੋਵੇ, ਕਹਿੰਦੇ ਝਟਪਟ ਹੀ ਟੁੱਟ ਜਾਂਦਾ ਹੈ। ਦੋਸਤੋ, ਹੈਰਾਨ ਹੋ ਜਾਂਦੇ ਨੇ ਲੋਕ ਖੁਦ ਆਪ, ਜਿਹੜੇ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਂਦੇ ਨਾ, ਉਹ ਜਦੋਂ ਇੱਥੇ ਆਉਂਦੇ ਨੇ, ਇੱਥੇ ਠੀਕ ਹੋ ਜਾਂਦੇ ਨੇ, ਉਹਨਾਂ ਦੀ ਵੀ ਖੁਸ਼ੀ ਦਾ ਟਿਕਾਣਾ ਅਤੇ ਹੈਰਾਨੀ ਦਾ ਟਿਕਾਣਾ ਨਹੀਂ ਰਹਿੰਦਾ। ਦੋਸਤੋ, ਵ- ਵਹਿਮਾਂ ਭਰਮਾਂ ਦੇ ਵਿੱਚ ਲੋਕ ਪਏ ਨੇ, ਇਹ ਕਹਿਣਾ ਬਹੁਤ ਆਸਾਨ ਹੈ, ਪਰ ਜਦੋਂ ਕਿਸੇ ਦੇ ਉੱਤੇ ਇਹੋ ਜਿਹੀ ਕੋਈ ਬਿਮਾਰੀ ਪੈ ਜਾਂਦੀ ਹੈ ਜਾਂ ਫਿਰ ਡਾਕਟਰ ਵੀ ਹੱਥ ਖੜੇ ਕਰ ਜਾਂਦੇ ਨੇ ਜਾਂ ਲੱਖਾਂ ਰੁਪਈਆ ਖਰਚਣ ਨਾਲ ਠੀਕ ਨਹੀਂ ਨਾ ਹੁੰਦਾ, ਫਿਰ ਇਹ ਵਹਿਮ ਭਰਮ ਦੇ ਵਿੱਚ ਪੈ ਕੇ ਹੀ ਜਦੋਂ ਠੀਕ ਹੋ ਜਾਂਦਾ, ਉਹਨਾਂ ਲਈ ਉਹੀ ਰੱਬ ਬਣ ਜਾਂਦਾ ਹੈ। ਦੋਸਤੋ, ਹਰੇਕ ਆ- ਧਰਮ ਦਾ ਆਦਰ ਸਤਿਕਾਰ ਕਰਨਾ ਚਾਹੀਦਾ ਹੈ। ਤਾਂ ਫਿਰ ਆਜੋ ਆਪਾਂ ਵੀਡੀਓ ਨੂੰ ਪੂਰੀ ਸਟਾਰਟ ਕਰ ਲੈਂਦੇ ਹਾਂ ਕਿ ਕੀ ਗੱਲਬਾਤ ਹੈ। ਤਾਂ ਦੋਸਤੋ, ਜਿਵੇਂ ਅਸੀਂ ਤੁਹਾਨੂੰ ਇਹ ਜਗ੍ਹਾ ਦਿਖਾ ਰਹੇ ਹਾਂ ਤੇ ਨਾਲ ਹੀ ਆਪਾਂ ਇਹਦਾ ਇਤਿਹਾਸ ਜਾਂ ਇੱਥੇ ਕੀ ਕੀ ਗੱਲਬਾਤ ਹੁੰਦੀ ਹੈ ਸਾਰੀ ਆਪਾਂ ਇੱਥੇ ਜੇ ਜੋ ਲੋਕ ਆਏ ਨੇ, ਕਿੱਥੋਂ ਕਿੱਥੋਂ ਆਏ ਨੇ, ਸਾਰੀ ਗੱਲਬਾਤ ਆਪਾਂ ਇੱਥੇ ਲੋਕਾਂ ਨਾਲ ਕਰਾਂਗੇ ਜੋ ਲੋਕਲ ਜੁੜੇ ਨੇ। ਸਤਿ ਸ਼੍ਰੀ ਅਕਾਲ ਜੀ। ਕਿਹੜਾ ਪਿੰਡ ਹੈ ਜੀ?
ਆਪਣਾ ਸੁਨਾਮ ਹੈ।
ਸੁਨਾਮ। ਅੱਛਾ ਜੀ, ਕੀ ਇਤਿਹਾਸ ਹੈ, ਕੀ ਗੱਲਬਾਤ, ਮਤਲਬ ਲੋਕ ਇੱਥੇ ਆਉਂਦੇ ਨੇ?
ਮੇਰੇ ਸਾਲਾ ਸਾਹਿਬ ਆਏ ਸੀ ਪਟਿਆਲੇ ਤੋਂ।
ਜੀ, ਜੀ।
ਉਹਨਾਂ ਦੇ ਹੱਥਾਂ 'ਚ ਬਹੁਤ ਕੀੜੇ ਪਏ ਹੋਏ ਸੀ।
ਅੱਛਾ।
ਜਮਾਂ ਹੀ ਪੈਰਾਂ ਤੇ ਹੱਥਾਂ ਤੇ।
ਠੀਕ ਹੈ ਜੀ।
ਉਹ ਹੁਣ ਠੀਕ ਨੇ।
ਓਕੇ ਨੇ?
ਓਕੇ ਐਂਡ ਫਸਟ ਕਲਾਸ।
ਠੀਕ ਹੈ ਜੀ।
ਇਧਰੋਂ ਮੇਰੀ ਲੇਡੀਜ਼, ਮੇਰੀ ਘਰ ਵਾਲੀ ਬਹੁਤ ਢਿੱਲੀ ਸੀ, ਤਿੰਨ ਮਹੀਨੇ ਹੋ ਗਏ।
ਹਾਂਜੀ, ਅੱਛਾ ਜੀ।
ਹੁਣ ਐਨ ਸੈੱਟ ਹੋ ਰਹੀ ਹੈ ਜੀ।
ਸੈੱਟ। ਅੱਛਾ, ਕਿਵੇਂ ਆਉਣਾ, ਕੀ ਗੱਲਬਾਤ ਹੈ ਇੱਥੇ?
ਉਰੇ ਤਿੰਨ ਵਾਰੀ ਨਹਾਉਣਾ ਪੈਂਦਾ ਜੀ।
ਕਿਹੜੇ ਦਿਨ?
ਸ਼ਨੀਵਾਰ।
ਸ਼ਨੀਵਾਰ ਨੂੰ।
ਹਾਂਜੀ, ਤਿੰਨ ਵਾਰੀ ਨਹਾਓ।
ਹਾਂਜੀ।
ਇੱਕ ਵਾਰੀ ਕੱਪੜੇ ਤਾਰੋ, ਦੂਜੇ ਵਾਰੀ ਨਹੀਂ ਤਾਰਨੇ।
ਅੱਛਾ, ਪਹਿਲੀ ਵਾਰੀ ਨਹਾਉਂਗੇ, ਕੱਪੜੇ ਉਤਾਰਨੇ ਨੇ?
ਹਾਂਜੀ, ਦੂਜੇ ਵਾਰੀ ਨਹੀਂ ਤਾਰਨੀ।
ਠੀਕ ਹੈ ਜੀ।
ਨਹਾ ਕੇ ਆਪਣਾ ਦਰਸ਼ਨ ਕਰੋ ਅੰਦਰ ਮਾਤ ਬਾਬੇ ਦੇ।
ਠੀਕ ਹੈ ਜੀ।
ਰੋਡ ਮਿਲੂਗਾ ਜੀ, ਰੋਡ।
ਹਾਂਜੀ ਹਾਂਜੀ।
ਉਹ ਰੋਡ ਜਿੰਨ ਤੱਕ ਬੰਦਾ ਠੀਕ ਨਹੀਂ ਹੁੰਦਾ, ਉਹਨਾਂ ਤੱਕ ਵਾਪਸ ਨਹੀਂ ਜਾਣਾ।
ਅੱਛਾ, ਰੋਡ ਰੋਡ ਪਾ ਕੇ ਰੱਖਣਾ।
ਰੋਡ ਪਾ ਕੇ ਰੱਖਣਾ ਜੀ।
ਉਸ ਤੋਂ ਬਾਅਦ ਜਦੋਂ ਰੋਡ ਲਾ- ਧਰ ਕੇ ਜਾਣਾ?
ਉਹ ਠੀਕ ਹੋਣਾ ਜੀ, ਦੋ ਰੋਡ ਚੜ੍ਹਨੇ।
ਅੱਛਾ, ਦੋ ਰੋਡ ਚੜ੍ਹਨੇ ਨੇ।
ਹਾਂਜੀ।
ਅੱਛਾ।
ਸਰਦਾ।
ਹਾਂਜੀ ਹਾਂਜੀ।
ਬਹੁਤ ਫਲ ਸਰਦਾ ਹੈ ਬਾਬੇ ਦੀ, ਮੈਂ ਹੱਥ ਜੋੜ ਕੇ ਬੇਨਤੀ ਹੈ ਜੀ।
ਠੀਕ ਹੈ ਜੀ। ਹੋਰ ਕਿਹੜੇ ਕਿਹੜੇ ਰੋਗ ਨੇ ਜਿਹੜੇ ਠੀਕ ਹੁੰਦੇ ਨੇ?
ਹਰ ਇੱਕ ਕਿਲ ਦਾ ਰੋਗ ਹੈ ਜੀ ਉਰੇ।
ਠੀਕ ਹੈ ਜੀ।
ਕੋਈ ਕਮਜ਼ੋਰ ਹੁੰਦਾ ਬੱਚਾ, ਫੁੱਲਦਾ ਨਹੀਂ, ਉਹ ਵੀ ਇੱਥੇ ਆ ਕੇ ਠੀਕ ਹੋ ਜਾਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਅੱਛਾ, ਚੜਦਾ ਕੀ ਕੁਛ ਆ ਉਰੇ?
ਉਰੇ ਬਾਬੇ ਸਦਾ ਹੀ ਜੋ ਮਰਜ਼ੀ ਚੜਾਓ।
ਜਿਵੇਂ
ਘੋੜੇ, ਚਾਦਰਾਂ ਹੋ ਗਈਆਂ ਜੀ, ਇਹੋ ਜਿਹੀਆਂ ਚੀਜ਼ਾਂ ਚੜ੍ਹਦੇ।
ਹਾਂਜੀ, ਠੀਕ ਹੈ ਜੀ। ਇੱਕ ਭੜੋਲੇ ਚਾੜੇ ਪਏ ਨੇ ਮਿੱਟੀ ਦੇ।
ਹਾਂਜੀ, ਉਹ ਵੀ ਚੜ੍ਹਦੀ ਜਦੋਂ ਸੁੱਖ ਪੂਰੀ ਹੋ ਜਾਂਦੀ ਹੈ ਆਪਣੀ, ਉਹ ਚੜ੍ਹਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਕਿਆ ਬਾਤ ਹੈ। ਤਾਂ ਦੋਸਤੋ, ਤੁਸੀਂ ਦੇਖਿਆ ਜਿਵੇਂ ਇੱਥੋਂ ਦੇ ਲੋਕਾਂ ਦੇ ਮੰਨਣਾ ਹੈ ਜਾਂ ਸ਼ਰਧਾ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਕਿੱਥੋਂ ਆਏ ਜੀ?
ਅਸੀਂ ਧੂਰੀ ਤੋਂ ਆਏ ਜੀ।
ਧੂਰੀ ਤੋਂ। ਅੱਛਾ, ਕੀ ਪਤਾ ਲੱਗਿਆ ਸੀ ਜਗ੍ਹਾ ਬਾਰੇ ਵੀ ਕੀ ਗੱਲਬਾਤ ਇੱਥੇ?
ਜੀ ਸਾਡੇ ਮੌਕੇ ਸੀਗੇ, ਮੌਕੇ ਵਿੱਚ ਅਸੀਂ ਆਏ ਸੀ, ਸਾਡੇ ਠੀਕ ਹੋ ਗਏ।
ਅੱਛਾ, ਸੀਗੇ ਮਤਲਬ ਸੀਗੇ ਵੀ ਠੀਕ ਹੋ ਗਏ? ਅੱਛਾ ਜੀ।
ਹਾਂਜੀ, ਠੀਕ ਹੋ ਗਏ ਜੀ ਮੌਕੇ ਸਾਡੇ।
ਅੱਛਾ, ਹੋਰ ਵੀ ਕੋਈ ਆਇਆ ਜਾਂ ਤੁਸੀਂ ਆਏ ਹੋ?
ਅਸੀਂ ਮੈਂ ਆਏ ਨੇ, ਮੇਰੇ ਨਾਲ ਆਏ ਨੇ। ਆਜਾ ਮੀਨਾ, ਤੂੰ ਵੀ ਬੋਲਦੇ।
ਅੱਛਾ, ਆਜੋ ਜੀ। ਅ, ਤੁਹਾਨੂੰ ਕੀ ਪ੍ਰੋਬਲਮ ਹੈ ਜੀ?
ਵੀਰ ਜੀ, ਸਾਡਾ ਪੋਤਾ ਸੀਗਾ, ਉਹ ਕਮਜ਼ੋਰ ਬਹੁਤ ਸੀਗਾ, ਉਹਨੂੰ ਨਵਾਉਣ ਵਾਸਤੇ ਲਿਆਏ ਸੀਗੇ।
ਅੱਛਾ ਜੀ। ਅੱਛਾ।
ਵੀ ਠੀਕ ਹੈ ਪਹਿਲਾਂ ਨਾਲੋਂ।
ਅੱਛਾ।
ਹਾਂ, ਵੀ ਹੁਣ ਬੱਚਾ ਐਕਟਿਵ ਹੋ ਗਿਆ ਥੋੜਾ ਜਿਹਾ।
ਹਾਂਜੀ।
ਠੀਕ ਹੈ, ਸਾਰਾ ਕੁਝ ਬੋਲਣ ਚੱਲ।
ਅੱਛਾ, ਅ, ਕੀ ਚੜਾਇਆ ਕੀ ਹੈ ਤੁਸੀਂ ਪ੍ਰਸ਼ਾਦ ਕੀ?
ਅਸੀਂ ਤਾਂ ਬਸ ਬਾਬਾ ਜੀ ਦਾ ਘੋੜੇ ਚੜਾਏ ਸੀਗੇ, ਪ੍ਰਸ਼ਾਦ ਚੜਾ ਗਏ ਸੀ, ਲੱਡੂ ਚੜਾ ਗਏ ਸੀ, ਨਮਕ ਝਾੜੂ।
ਝਾੜੂ ਚੜਾ ਗਏ ਸੀਗੇ।
ਠੀਕ ਹੈ ਜੀ।
ਹਾਂ, ਇਹ ਕੁਝ।
ਅੱਛਾ, ਇੱਕ ਜਿਹੜਾ ਕਹਿੰਦੇ ਬੱਚਾ ਕਮਜ਼ੋਰਾ ਹੋਵੇ ਉਹਦੇ ਵਾਸਤੇ ਭੜੋਲਾ, ਮਿੱਟੀ ਦਾ ਭੜੋਲਾ ਬਣਾ ਕੇ ਚੜਾਉਂਦੇ ਨੇ, ਉਹ ਨਹੀਂ ਚੜਾਇਆ ਤੁਸੀਂ?
ਨਾ ਜੀ, ਉਹ ਨਹੀਂ ਚੜਾਇਆ ਸੀ।
ਉਹ ਤਾਂ ਜ਼ਰੂਰੀ ਹੈ, ਕਹਿੰਦੇ ਵੀ ਜੇ ਬੱਚਾ ਕਮਜ਼ੋਰਾ ਹੋਵੇ ਉਹ ਵੀ ਮਿੱਟੀ ਦਾ ਭੜੋਲਾ ਬਣਾ ਕੇ ਚੜਾਓ ਤਾਂ ਕਿ ਭੜੋਲੇ ਵਰਗਾ ਹੋ ਜੇ।
ਉਹ ਪਟੋਲੇ ਵਰਗਾ ਹੋਇਆ ਨਹੀਂ ਹਜੇ,
ਅੱਛਾ,
ਚੜਾ ਕੇ ਜਾਵਾਂਗੇ ਜੀ ਅਸੀਂ,
ਕਮਜ਼ੋਰ ਹੀ ਹੈ ਜੀ, ਚੜਾ ਕੇ ਜਾਵਾਂਗੇ।
ਉਹ ਪਹਿਲਾਂ ਨਾਲੋਂ ਠੀਕ ਆ।
ਹਾਂ, ਪਹਿਲਾਂ ਨਾਲੋਂ ਠੀਕ ਹੈ।
ਚੜਾ ਕੇ ਜਾਵਾਂਗੇ।
ਕਿੰਨਾ ਚਿਰ ਹੋ ਗਿਆ ਤੁਹਾਨੂੰ?
ਸਾਨੂੰ ਮਹੀਨਾ ਕੀ ਹੋਇਆ, ਦੋ ਉਹ
ਨਾ, ਦੋ ਢਾਈ ਮਹੀਨੇ ਹੋ ਗਏ ਸਾਨੂੰ ਆਉਂਦਿਆਂ ਨੂੰ।
ਅੱਛਾ
ਮਹੀਨਾ ਡੇਢ।
ਪਹਿਲਾਂ ਸੱਤ ਵੀਰਵਾਰ ਅਸੀਂ ਸ਼ਨੀਵਾਰ ਨਹਾ ਗਏ ਸੀ ਉਰੇ।
ਅੱਛਾ ਅੱਛਾ, ਤੁਹਾਡੇ ਮੌਕੇ ਬਿਲਕੁਲ ਠੀਕ ਹੈ।
ਹਾਂਜੀ ਹਾਂਜੀ, ਹੁਣ ਦੁਬਾਰਾ ਹੋ ਗਏ ਸੀ, ਅਸੀਂ ਫੇਰ ਹੁਣ ਆਏ ਆਂਗੇ।
ਅੱਛਾ ਅੱਛਾ,
ਬਾਬੇ ਨੇ ਅਰਜ਼ੀ ਲਾਉਣ ਆਏ ਹਾਂ ਵੀ ਬਾਬਾ ਜੀ ਠੀਕ ਕਰੋ ਸਾਡੇ, ਇਸ ਲਈ ਅਸੀਂ ਦੁਬਾਰਾ ਬਾਬੇ
ਠੀਕ ਹੈ ਜੀ।
ਆਹ ਦੇਖੋ ਜੀ, ਇਹ ਮੇਰੀ ਲੇਡੀ ਸਹੀ
ਕੋਲ ਆਏ ਹਾਂ।
ਅੱਛਾ ਜੀ।
ਤਿੰਨ ਮਹੀਨੇ ਪਈ ਰਹੀ ਇਹ।
ਅੱਛਾ, ਹੁਣ ਬਿਲਕੁਲ ਹੁਣ ਮਤਲਬ
ਆਹ ਦੇਖੋ ਹੁਣ, ਆਹ ਦੇਖੋ, ਐਨ ਰੋਟੀ ਰੋਟੀ ਖਾਣ ਲੱਗੀ ਹੈ, ਤੁਰਨ ਲੱਗੀ।
ਠੀਕ ਹੈ ਜੀ, ਠੀਕ ਹੈ ਜੀ।
ਪਹਿਲਾਂ ਬਿਲਕੁਲ ਨਹੀਂ ਤੁਰਦੀ ਸੀ।
ਅੱਛਾ, ਮਤਲਬ ਫਰਕ ਪੈ ਗਿਆ। ਸਤਿ ਸ਼੍ਰੀ ਅਕਾਲ ਜੀ।
ਖਾ ਦੇ
ਚਲੋ, ਕਿਵੇਂ ਦਾ ਮਹਿਸੂਸ ਹੋ ਰਿਹਾ ਜੀ?
ਹੁਣ ਤਾਂ ਬਹੁਤ ਵਧੀਆ ਜੀ।
ਅੱਛਾ, ਕੀ ਪ੍ਰੋਬਲਮ ਕੀ ਸੀ?
ਮੈਂ ਨਾ ਖਾਣਾ ਨਹੀਂ ਸੀ ਖਾਂਦੀ, ਤੁਰਿਆ ਨਹੀਂ ਸੀ ਜਾਂਦਾ ਮੇਰੇ ਤੋਂ।
ਅੱਛਾ।
ਇਸ ਕਰਕੇ ਫਿਰ ਬਹੁਤ ਪ੍ਰੋਬਲਮ ਸੀ ਵੀ ਇੱਥੇ ਤੋਂ ਇੱਥੇ ਤੱਕ ਵੀ ਨਹੀਂ ਚੱਲ ਸਕਦੀ ਸੀ ਮੈਂ।
ਅੱਛਾ,
ਜਿਸ ਦਿਨ ਦੇ ਅਸੀਂ ਬਾਬਾ ਜੀ ਦੇ ਆਉਣ ਲੱਗੇ, ਬਹੁਤ ਵਧੀਆ ਹੋ ਗਏ।
ਠੀਕ ਹੈ, ਮਤਲਬ ਪੁਰਾਣੇ ਤੋਂ ਪੁਰਾਣੇ ਬਿਮਾਰ ਰੋਗ ਟੁੱਟਦੇ ਨੇ।
ਰੋਗ ਵੀ ਹਾਂਜੀ ਕਟਿਆ ਜਾਂਦਾ ਜੀ।
ਹਰੇਕ ਰੋਗ ਕੱਟਿਆ ਜਾਂਦਾ ਹੈ, ਇਹ ਨਹੀਂ ਹੈ ਖਾਜ ਵਗੈਰਾ ਹੋਵੇ ਕਿਸੇ ਨੂੰ,
ਮੈਂ ਕਹਿੰਦਾ ਸਭ ਦਾ ਕੱਟਿਆ ਜਾਵੇ ਜੀ, ਜੋ ਮਰਜ਼ੀ ਹੋਵੇ।
ਠੀਕ ਹੈ ਜੀ,
ਕੋਈ ਵੀ ਹੋਵੇ, ਸਭ ਕੱਟੇ ਜਾਂਦੇ ਨੇ।
ਮੈਂ ਤੁਹਾਨੂੰ ਦੱਸਿਆ ਜੀ, ਮੇਰੇ ਸਾਲੇ ਦੇ ਕੀੜੇ ਪੈ ਗਏ ਸੀ,
ਠੀਕ ਹੈ ਜੀ। ਹਾਂ ਹਾਂ ਹਾਂ, ਡਾਕਟਰੀ ਇਲਾਜ ਵੀ। ਹਾਂ ਹਾਂ, ਇੱਕ ਅਲਰਜੀ ਦਾ ਪ੍ਰੋਬਲਮ ਹੈ ਜੀ ਨਾ, ਜਿਹਨੂੰ ਹੋ ਜੇ ਡਾਕਟਰਾਂ ਤੋਂ ਵੀ ਨਹੀਂ ਠੀਕ ਹੁੰਦੀ ਹੁੰਦੀ।
ਮਹਾ ਬਹੁਤ ਕਰਾ ਕੇ ਦੇਖ ਲਿਆ ਸੀ, ਉਰੇ ਆ ਕੇ ਠੀਕ ਹੋਇਆ ਜੀ, ਐਨ ਹੱਥ ਸਾਫ਼ ਹੋ ਗਏ ਜਮਾਂ ਹੀ ਬਿਲਕੁਲ ਸਾਫ਼।
ਅੱਛਾ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਬਾਬੇ ਦੀ ਮਿਹਰ ਹੈ ਬਾ।
ਅੱਛਾ, ਇੱਕ ਐਡਰੈਸ ਦੱਸ ਦਿਓ ਜੀ ਇੱਥੇ ਦਾ, ਅਗਰ ਕਿਸੇ ਨੇ ਆਉਣਾ ਹੋਵੇ ਨਾ, ਪ੍ਰੋਪਰ ਜਿਹਾ ਐਡਰੈਸ ਦੱਸ ਦਿਓ।
ਛਾਜਲੀ ਰੋਡ ਆਈ ਇਹ,
ਅੱਛਾ ਅੱਛਾ, ਅ, ਲਹਿਰਾ ਛਾਜਲੀ ਰੋਡ ਆ ਜੀ।
ਛਾਜਲੀ ਰੋਡ ਤੇ ਟਰੱਕ ਯੂਨੀਅਨ ਦੇ ਨਾਲ ਆ, ਸੁਨਾਮ ਪੰਜਾਬ ਦੇ ਵਿੱਚ ਸੰਗਰੂਰ ਜ਼ਿਲ੍ਹਾ ਜੀ।
ਠੀਕ ਹੈ, ਸੁਨਾਮ ਪੰਜਾਬ ਦੇ ਵਿੱਚ, ਸੰਗਰੂਰ ਜ਼ਿਲ੍ਹਾ ਲੱਗਦਾ ਜੀ।
ਇਹ ਮੰਨਤ ਵਾਲੀ ਆਈ ਗੱਲ।
ਠੀਕ ਹੈ ਜੀ।
ਤੇ ਫੇਸਬੁੱਕ ਤੇ ਉਭਰੇ।
ਇਹ ਫੇਸਬੁੱਕ, YouTube ਸਾਰੇ ਕਿਤੇ ਆਊ ਜੀ। ਦੋਸਤੋ, ਆਪਾਂ ਖੜੇ ਆ ਸੁਨਾਮ ਦਾ, ਜਦੋਂ ਆਪਾਂ ਅ, ਸੁਨਾਮ ਤੋਂ ਮੇਨ ਰੋਡ ਹੈ ਇਹ ਜੀ, ਸੁਨਾਮ ਤੋਂ ਲਹਿਰਾ ਲਹਿਰਾ ਜਾਂਦੇ ਆ ਜਾਂ ਛਾਜਲੀ ਜਾਂਦੇ ਆ, ਮੇਨ ਰੋਡ ਤੇ ਅ- ਅੱਧਾ ਕਿਲੋਮੀਟਰ ਹਟ ਕੇ ਆ ਰੋਡ ਤੋਂ, ਪੁੱਛ ਵੀ ਸਕਦੇ ਹੋ ਤੁਸੀਂ, ਟਰੱਕ ਯੂਨੀਅਨ ਦੇ ਨਾਲ ਹੀ ਹੈ।
ਲਹਿਰਾ ਜਾਂਦੇ ਟਰੱਕ ਯੂਨੀਅਨ ਕੋਲ।
ਸੁਨਾਮ ਪੰਜਾਬ ਦੇ ਵਿੱਚ ਖੜੇ ਆਪਾਂ, ਜਿਹਨੂੰ ਸੁਨਾਮ ਤਹਿਸੀਲ ਹੈ ਤੇ ਅ, ਆਪਣਾ ਸੰਗਰੂਰ ਜ਼ਿਲ੍ਹਾ ਪੈਂਦਾ ਹੈ। ਅੱਛਾ, ਅ, ਮੰਨ ਲਓ ਕੋਈ ਬੰਦਾ ਆਉਂਦਾ ਇੱਥੇ ਤਾਂ ਹੋਰ ਕੀ ਮਤਲਬ ਪ੍ਰਸ਼ਾਦ ਵਗੈਰਾ ਜਾਂ ਕਿਹੜੇ ਦਿਨ ਆ ਸਕਦਾ?
ਉਹ ਤਾਂ ਪਹਿਲਾਂ ਨਹਾਵੇ ਜੀ, ਨਹਾ ਕੇ ਆਪਣੇ ਕੱਪੜੇ ਤਾਰੇ, ਫਿਰ ਆਵੇ, ਰੋਡ ਬੰਨੇ ਪਹਿਲੇ ਦਿਨ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਪਹਿਲੇ ਦਿਨ ਰੋਡ ਬੰਨੇ।
ਜਿੰਨ ਤੱਕ ਉਹਦੀ ਠੀਕ ਨਹੀਂ ਹੁੰਦੀ ਚੀਜ਼, ਉਨ ਤੱਕ ਉਹ ਰੋਡ ਨਹੀਂ ਤਾਰਨਾ।
ਠੀਕ ਹੈ ਜੀ। ਰੋਡ ਨਹੀਂ ਤਾਰਨਾ ਹੈਗਾ। ਠੀਕ ਹੈ ਜੀ। ਤਾਂ ਦੋਸਤੋ, ਅਗਰ ਤੁਹਾਨੂੰ ਵੀ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਹੈਗੀ ਹੈ ਜਾਂ ਕਿਸੇ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਨੂੰ ਹੈਗੀ ਹੈ, ਤੁਸੀਂ ਲੈ ਕੇ ਆ ਸਕਦੇ ਹੋ। ਅੱਛਾ ਬਾਪੂ ਜੀ, ਤੁਸੀਂ ਕਿੱਥੋਂ ਆਏ?
ਰੋਡ ਅੰਦਰੋਂ ਮੈਂ ਤਾਂ ਤੀਜੀ ਵਾਰੀ ਆਇਆ ਨਾ ਹੁਣ।
ਅੱਛਾ ਜੀ।
ਅੱਜ ਡੱਬਾ ਚੜ੍ਹ ਕੇ ਜਾਊਂਗਾ, ਮੈਨੂੰ ਖੁਰਕ ਦੀ ਸ਼ਿਕਾਇਤ ਸੀ, ਹੁਣ ਮੁੜ ਕੇ ਹੋਈ।
ਅੱਛਾ ਜੀ। ਅੱਛਾ ਬਾਪੂ ਜੀ, ਤੁਸੀਂ ਗਾਤਰਾ ਪਾਇਆ, ਸ੍ਰੀ ਸਾਹਿਬ ਪਾਈ ਹੈ, ਤੇ ਕਈ ਲੋਕ ਕਹਿੰਦੇ ਨੇ ਵੀ ਯਾਰ ਵਹਿਮਾਂ ਭਰਮਾਂ 'ਚ ਨਹੀਂ ਪੈਣਾ ਚਾਹੀਦਾ, ਠੀਕ ਹੈ, ਤੇ ਇਹ ਵੀਡੀਓ ਨੂੰ ਦੇਖ ਕੇ ਵੀ ਕਈ ਲੋਕ ਇਸ ਤਰ੍ਹਾਂ ਦੀਆਂ ਗੱਲਾਂ ਕਰਨਗੇ ਹਨਾ ਵੀ ਵਹਿਮਾਂ 'ਚ ਪਾਉ- ਪਾਉਂਦੇ ਨੇ ਜਾਂ ਭਰਮ।
ਵੀ ਗਾਤਰਾ ਪਾ ਕੇ ਧਰਮਾਂ ਤੇ ਜਾਂਦੇ ਨੇ।
ਹਾਂ, ਵੀ ਕੀ ਕਹਿਣਾ ਚਾਹੋਗੇ ਇਹੋ ਜਿਹੇ ਲੋਕਾਂ ਨੂੰ?
ਉਹ ਤਾਂ ਫਿਰ ਹੁਣ ਜਿਹੜਾ ਕੋਈ ਰੋਗ ਲੱਗਿਆ ਉਹ ਤਾਂ ਹਟਾਉਣੀ ਲੱਗੂਗਾ।
ਹਾਂਜੀ। ਅੱਛਾ, ਮਤਲਬ ਕਿ ਠੀਕ ਹੋਏ ਹੋ ਕੁੱਲ ਮਿਲਾ ਕੇ?
ਹਾਂ, ਠੀਕ ਹੋਇਆ। ਹੁਣ ਮੈਂ ਡੱਬਾ ਸੁੱਕ ਕੇ ਗਿਆ ਸੀ ਲੱਡੂਆਂ ਦਾ, ਅੱਜ ਡੱਬਾ ਚਾੜ ਕੇ ਜਾਊਂਗਾ।
ਅੱਛਾ ਜੀ। ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦੇ ਨੂੰ?
ਮੈਂ ਤੀਜੀ ਵਾਰ ਨਹਾਇਆ।
ਤੀਜੀ ਵਾਰ ਨਾ ਆਇਆ। ਕੀ ਕੀ ਪ੍ਰੋਬਲਮ ਸੀਗੀ?
ਹਾਂ, ਮੈਂ ਆਹੀ ਮੈਂ ਤਾਂ ਖੁਰਕ ਦੀ ਸੁੱਖਿਆ ਦੀ।
ਅੱਛਾ, ਖੁਰਕ ਦੀ ਸੁੱਖਿਆ ਸੀਗਾ। ਠੀਕ ਹੈ।
ਹੂੰ, ਦਵਾਈ ਉਹਦੀ ਮੈਂ ਦਵਾਈ ਉਰੇ ਡੇਗ ਗਿਆ ਤੀ, ਮੁੜ ਕੇ ਦਵਾਈ ਨਹੀਂ ਲਈ।
ਲੋਕਾਂ ਦੀਆਂ। ਅੱਛਾ ਅੱਛਾ, ਉਰੀ ਡਿੱਗ ਗਏ ਸੀ ਪਹਿਲੇ ਦਿਨ ਹੀ?
ਹਾਂ, ਜਿਹੜੀਆਂ ਹੈਗੀਆਂ ਤੇ ਦੋ ਚਾਰ ਗੋਲੀਆਂ ਇੱਥੇ ਕੱਪੜੇ ਡੇਗ ਗਿਆ ਉਹਦੀ ਸਾਰਾ ਕੁਝ।
ਹਾਂ ਹਾਂ, ਇੱਥੇ ਹੀ ਗੋਲੀਆਂ ਡਿੱਗ ਗਿਆ।
ਹਾਂ।
ਠੀਕ ਹੈ, ਚਲੋ ਕਿਆ ਬਾਤ ਹੈ। ਤਾਂ ਦੋਸਤੋ, ਠੀਕ ਹੈ ਜੀ, ਤਾਂ ਦੋਸਤੋ।